ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਅੱਜ ਦਾ ਵਲੌਗ ਬਹੁਤ ਇੰਪੋਰਟੈਂਟ ਹੈ। ਗੱਲ ਦੋ ਤਿੰਨ ਟੌਪਿਕ ਤੇ ਕਰਨੀ ਹੈ। ਇੱਕ ਤਾਂ ਗੱਲ ਕਰਨੀ ਹੈ ਪੈਕੇਜ ਨੂੰ ਲੈ ਕੇ ਕਿ ਜੇਕਰ ਤੁਸੀਂ ਕੈਨੇਡਾ ਦਾ study visa, visitor tourist visa apply ਕਰਨਾ ਹੈ ਤਾਂ ਤੁਹਾਨੂੰ ਕੀ ਪੈਕੇਜ ਕਰਨਾ ਚਾਹੀਦਾ ਹੈ, ਕਿਉਂਕਿ ਹਾਲਾਤ ਜਦੋਂ ਬਦਲੇ ਨੇ ਤਾਂ ਕੀ ਹੁਣ ਪੈਕੇਜ ਕਰਨਾ ਮੁਨਾਸਿਬ ਹੈ, ਯਾਨੀ ਸਹੀ ਹੈ ਜਾਂ ਨਹੀਂ ਸਹੀ ਹੈਗਾ। ਦੂਜਾ, ਕੈਨੇਡਾ ਦੇ ਵੱਲੋਂ ਫੀ ਇੰਕਰੀਮੈਂਟ ਨੂੰ ਲੈ ਕੇ, ਯਾਨੀ ਕਿ ਐਮਬੈਸੀ ਫੀ ਦੇ ਵਿੱਚ ਜੋ ਚੇਂਜਸ ਨੂੰ ਲੈ ਕੇ ਖਬਰ ਆਈ ਸੀਗੀ, ਉਸ ਦੇ ਉੱਤੇ ਕੀ ਅਪਡੇਟ ਹੈ, ਕਿਉਂਕਿ ਇੱਕ ਦੋ ਮੈਨੂੰ ਕਾਲਸ ਜਿਹੜੀਆਂ ਨੇ ਇਸ ਟੌਪਿਕ ਤੇ ਵੀ ਆਈਆਂ ਨੇ। ਸੋ ਇਹ ਖਬਰ ਆਈ ਸੀਗੀ ਤੇ ਉਹਦੇ ਉੱਤੇ ਕੀ ਅਪਡੇਟ ਹੈ, ਉਸ ਬਾਰੇ ਵੀ ਡਿਸਕਸ਼ਨ ਜਿਹੜਾ ਉਹ ਅੱਜ ਦੀ ਵੀਡੀਓ ਦੇ ਵਿੱਚ ਕਰਨਾ ਹੈ। ਤੇ ਉਸ ਤੋਂ ਇਲਾਵਾ ਜਿਨ੍ਹਾਂ ਨੇ ਸਤੰਬਰ ਇਨਟੇਕ ਦੇ ਲਈ ਫਾਈਲ ਲਗਾਈ ਸੀਗੀ ਪਰ ਉਹਨਾਂ ਦਾ Visa ਨਹੀਂ ਆਇਆ, ਹੁਣ ਉਹਨਾਂ ਨੇ ਆਪਣਾ ਡੈਫਰ ਕੀਤਾ ਹੈ ਜਾਂ ਫਿਰ ਉਹਨਾਂ ਦੀ ਪਲੈਨਿੰਗ ਜਿਹੜੀ ਉਹ ਕਿਸ ਹਿਸਾਬ ਨਾਲ ਹੋਣੀ ਚਾਹੀਦੀ ਹੈ, ਉਸ ਬਾਰੇ ਵੀ ਡਿਸਕਸ਼ਨ ਜਿਹੜਾ ਉਹ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਚੈਨਲ ਹੈ, ਤੁਹਾਡੀ ਗੱਲ ਹੁੰਦੀ ਹੈ, ਪ੍ਰਮੋਸ਼ਨਲ ਕੰਟੈਂਟ ਨਹੀਂ ਅਸੀਂ ਤਿਆਰ ਕਰਦੇ। ਕੇਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਆ। ਸਭ ਤੋਂ ਪਹਿਲਾਂ ਆਪਾਂ ਪੈਕੇਜ ਦੀ ਗੱਲ ਕਰ ਲੈਂਦੇ ਆ, ਕਿਉਂਕਿ ਸਭ ਤੋਂ ਜ਼ਿਆਦਾ ਹੌਟ ਟੌਪਿਕ ਜਾਂ ਕਹਿ ਸਕਦੇ ਹਾਂ ਕਿ ਚਰਚਾ ਵਾਲਾ ਟੌਪਿਕ ਜਿਹੜਾ ਉਹ ਪੈਕੇਜ ਹੈ। ਹੁਣ ਪਹਿਲਾਂ ਕੀ ਸੀਗਾ ਕਿ ਤੁਸੀਂ ਟੂਰਿਸਟ Visitor Visa ਵਾਸਤੇ ਜਾਂ ਫਿਰ Study Visa ਵਾਸਤੇ ਪੈਕੇਜ ਕਰ ਲੈਂਦੇ ਸੀਗੇ। ਪਹਿਲਾਂ ਕੋਈ ਪੈਸਾ ਨਹੀਂ ਦਿੰਦੇ ਸੀਗੇ, ਜਦੋਂ ਤੁਹਾਡਾ Visa ਆ ਜਾਂਦਾ ਸੀ ਉਸ ਤੋਂ ਬਾਅਦ ਤੁਸੀਂ ਪੇ ਕਰਦੇ ਸੀਗੇ। ਸਭ ਤੋਂ ਪਹਿਲਾਂ ਆਪਾਂ ਸਟੱਡੀ ਪਰਮਿਟ ਨੂੰ ਸਮਝਦੇ ਹਾਂ, ਫਿਰ ਆਪਾਂ ਟੂਰਿਸਟ ਤੇ Visitor Visa ਦੀ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਸਟੱਡੀ ਪਰਮਿਟ ਦੀ, ਪਹਿਲਾਂ ਕੀ ਸੀਗਾ ਜਾਂ ਫਿਰ ਹੁਣ ਵੀ ਜਿਹੜੇ ਪੈਕੇਜ ਕਰਦੇ ਨੇ ਉਹਨਾਂ ਦਾ ਸਿਸਟਮ ਤੁਹਾਨੂੰ ਸਮਝਾ ਦਿੰਦਾ। ਪ੍ਰਾਈਵੇਟ ਕਾਲਜਸ ਜਿਨ੍ਹਾਂ ਦੇ ਵਿੱਚ ਫੀਸ ਪੇ ਨਹੀਂ ਕਰਨੀ ਪੈਂਦੀ, ਤੁਹਾਨੂੰ ਕੰਪਲੀਟ ਫੀ ਪੇ ਦੀ ਜਿਹੜੀ ਆ ਉਹ ਰਿਸਿਪਟ ਮਿਲ ਜਾਂਦੀ ਹੈ, ਉੱਥੇ ਤੁਹਾਡਾ ਐਡਮਿਸ਼ਨ ਕਰਾ ਦਿੱਤਾ ਜਾਂਦਾ ਹੈ। ਤੁਹਾਨੂੰ ਲੱਗਦਾ ਹੈ ਕਿ ਏਜੰਟ ਨੇ ਆਪਦੇ ਕੋਲੋਂ ਫੀਸ ਪੇ ਕੀਤੀ, ਪਰ ਇਦਾਂ ਨਹੀਂ ਹੁੰਦਾ। ਦੂਜੀ ਗੱਲ, ਪਹਿਲਾਂ ਕੀ ਸੀਗਾ, S D S ਕੈਟਾਗਰੀ ਸੀਗੀ, ਤੁਹਾਨੂੰ ਕਹਿੰਦੇ ਸੀ ਤੁਸੀਂ ਜੀ ਆਈ ਸੀ ਪੇ ਕਰ ਦਿਓ। ਹੁਣ ਉਹਨਾਂ ਨੂੰ ਉਸ ਚੀਜ਼ ਦੀ ਵੀ ਲੋੜ ਨਹੀਂ ਪੈਣੀ, ਕਿਉਂਕਿ ਜਦੋਂ Non S D S category ਆ ਗਈ, ਜੀ ਆਈ ਸੀ ਨਹੀਂ ਵੀ ਪੇ ਕਰਦੇ ਤਾਂ ਵੀ ਕੰਮ ਚੱਲੇਗਾ। ਸੋ ਕਾਲਜ ਫ੍ਰੀ ਚ ਲੈ ਲਿਆ, ਜੀ ਆਈ ਸੀ ਪੇ ਕਰਨ ਦੀ ਲੋੜ ਨਹੀਂ ਹੈਗੀ। ਤੁਹਾਡੇ ਫੰਡ ਜਿਹੜੇ ਆ ਉਹ ਦਿਖਾਉਣ ਵਾਸਤੇ ਕਈ ਵਾਰੀ ਐਡੀਟਡ ਬੈਂਕ ਸਟੇਟਮੈਂਟਸ ਜਾਂ ਫਿਰ ਮੈਨੂਪੂਲੇਸ਼ਨ ਹੁੰਦੀ ਹੈ ਤੁਹਾਡੇ ਫੰਡਸ ਸ਼ੋ ਕਰਨ ਨੂੰ ਲੈ ਕੇ, ਖਾਸ ਕਰਕੇ ਜਦੋਂ ਤੁਸੀਂ ਪੈਕੇਜ ਕਰਨ ਵਾਲੇ ਪਾਸੇ ਤੁਰਨਾ ਹੈ। ਸੋ ਉਸ ਕੰਡੀਸ਼ਨ ਦੇ ਵਿੱਚ ਕੀ ਹੈ ਕਿ ਤੁਹਾਡਾ ਨਾ ਸਿਰਫ Visa ਰਿਜੈਕਟ ਹੋ ਸਕਦਾ ਹੈ, ਤੁਸੀਂ ਬੈਨ ਵੀ ਹੋ ਸਕਦੇ ਹੋ ਕੈਨੇਡਾ ਤੋਂ। ਸੋ ਇਹ ਕੇਅਰਫੁਲੀ ਧਿਆਨ ਰੱਖਣਾ ਹੈਗਾ। ਵੈਸੇ ਜਿਹੜਾ ਪੈਕੇਜ ਹੈ ਉਹਦਾ ਸਕਸੈਸ ਰੇਟ ਪਹਿਲਾਂ ਵੀ ਸੌ ਚੋਂ ਤੀਹ ਜਾਂ ਚਾਲੀ ਵੀਜ਼ੇ ਹੀ ਅਪਰੂਵ ਹੁੰਦੇ ਸੀਗੇ, ਯਾਨੀ ਕਿ ਦਸ ਚੋਂ ਤਿੰਨ ਜਾਂ ਚਾਰ ਵੀਜ਼ੇ ਅਪਰੂਵ ਹੁੰਦੇ ਸੀਗੇ, ਤੇ ਹੁਣ ਉਹ ਸਕਸੈਸ ਰੇਟ ਹੋਰ ਘਟ ਗਿਆ।
ਕਿਉਂਕਿ ਉਹਨਾਂ ਕਾਲਜਸ ਨੂੰ ਲੈ ਕੇ ਤੁਹਾਡੀ ਇੰਟੈਂਸ਼ਨ ਬਿਲਕੁਲ ਕਲੀਅਰ ਹੋ ਜਾਂਦੀ ਹੈ। ਸੋ ਹੁਣ ਦੋ ਪਰਸੈਂਟ, ਯਾਨੀ ਕਿ ਦੋ ਪਰਸੈਂਟ ਨਹੀਂ, ਵੀਹ ਪਰਸੈਂਟ ਰਹਿ ਗਿਆ ਰਿਜ਼ਲਟ, ਯਾਨੀ ਦਸ ਫਾਈਲਾਂ ਲੱਗਦੀਆਂ ਤੇ ਉਹ ਚੋਂ ਦੋ ਕੁ ਵੀਜ਼ੇ ਜਿਹੜੇ ਆ, ਇੱਕ Visa ਜਿਹੜਾ ਹੈ ਉਹੀ ਕਾਮਯਾਬ ਹੋਏਗਾ। ਪਰ ਇੱਕ ਅੱਧਾ ਵੀ ਹੋ ਗਿਆ ਤੇ ਉਹ ਚੋਂ ਪੰਜ ਸੱਤ ਲੱਖ, ਦਸ ਲੱਖ ਦਾ ਵੀ ਕਈ ਵਾਰੀ ਮਾਰਜਨ ਜਿਹੜਾ ਉਹ ਏਜੰਟ ਰੱਖਦਾ ਹੈ, ਮੋਟਾ ਮਾਰਜਨ ਰੱਖਦਾ ਹੈ, ਤੇ ਉਸ ਦੇ ਚੱਕਰ ਦੇ ਵਿੱਚ ਜਿਹੜਾ ਉਹ ਤੁਸੀਂ ਕਹਿ ਸਕਦੇ ਹੋ ਕਿ ਗਲਤ ਚੱਕਰ ਦੇ ਵਿੱਚ ਫਸ ਜਾਂਦੇ ਹੋ। ਸੋ ਹੁਣ ਧਿਆਨ ਰੱਖਣਾ ਹੈਗਾ, ਪੈਕੇਜ ਬਿਲਕੁਲ ਵੀ ਨਹੀਂ ਕਰਨਾ ਸਟੱਡੀ ਕੇਸ ਦੇ ਵਿੱਚ, ਕਿਉਂਕਿ ਨਾ ਤੁਹਾਡੀ ਫੀਸ ਜਮ੍ਹਾਂ ਹੋਣੀ ਹੈ, ਨਾ ਤੁਹਾਡੀ ਜੀਆਈਸੀ ਜਮ੍ਹਾਂ ਹੋਣੀ ਹੈ, ਫੇਕ ਫੰਡ ਲਗਾ ਕੇ ਤੁਹਾਡੇ ਤੋਂ ਪੈਸੇ ਲੈ ਲਏ ਜਾਣਗੇ। ਹੁਣ ਆ ਜਾਂਦੇ ਆ ਪੈਕੇਜ ਜਿਹੜਾ Study Visa ਦਾ, ਉਸ ਤੋਂ ਹਟ ਕੇ ਆ ਜਾਂਦੇ ਆਪਾਂ ਵਿਜ਼ਟਰ Tourist Visa ਦੇ ਕੇਸ ਦੇ ਵਿੱਚ। ਟੂਰਿਸਟ Visitor Visa ਦੇ ਕੇਸ ਦੇ ਵਿੱਚ ਹੁਣ ਵੈਰੀਫਿਕੇਸ਼ਨ ਸ਼ੁਰੂ ਹੋ ਗਈ ਹੈ। ਸੋ ਕਦੇ ਵੀ ਮੈਨੂਪੂਲੇਸ਼ਨ ਨਾ ਕਰਿਓ ਫੰਡਸ ਨੂੰ ਲੈ ਕੇ। ਜੇ ਤੁਸੀਂ ਮੈਨੂਪੂਲੇਸੀ ਕਰਦੇ ਹੋ ਤਾਂ ਉਸ ਕੰਡੀਸ਼ਨ ਦੇ ਵਿੱਚ ਤੁਹਾਡਾ ਨਾ ਸਿਰਫ ਰਿਫਿਊਜ਼ਲ ਆ ਸਕਦਾ ਹੈ, ਤੁਸੀਂ ਕੈਨੇਡਾ ਤੋਂ ਬੈਨ ਵੀ ਹੋ ਸਕਦੇ ਹੋ ਜੇਕਰ ਵੈਰੀਫਿਕੇਸ਼ਨ ਹੋ ਗਿਆ। ਜਿਹੜੇ ਪੈਕੇਜ ਕਰਦੇ ਨੇ ਉਹ ਇਹ ਚੀਜ਼ ਧਿਆਨ ਰੱਖ ਲੈਣ ਕਿ ਜੋ ਤੁਸੀਂ ਪੈਕੇਜ ਕਰਦੇ ਹੋ ਤਾਂ ਫੰਡ ਜਿਹੜੇ ਆ ਉਹ ਮੈਨੂਪੂਲੇਸ਼ਨ ਹੀ ਹੁੰਦਾ ਉਹਨਾਂ ਦਾ। ਇਸ ਕਰਕੇ ਤੁਸੀਂ ਖੁਦ ਫੰਡ ਸ਼ੋਅ ਕਰੋ, ਖੁਦ ਡਾਕੂਮੈਂਟੇਸ਼ਨ ਤਿਆਰ ਕਰੋ, ਜਿਹੜਾ ਦਸ, ਵੀਹ, ਪੰਜਾਹ ਹਜ਼ਾਰ ਦੇਣਾ ਉਹ ਏਜੰਟ ਨੂੰ ਦਿਓ ਤੇ ਉਹ ਤੋਂ ਫਾਈਲ ਲਵਾਓ। ਇਦਾਂ ਕੰਮ ਕਰੋ, ਪੈਕੇਜ ਵਾਲੇ ਪਾਸੇ ਨੂੰ ਹੁਣ ਬਿਲਕੁਲ ਵੀ ਨਹੀਂ ਜਾਣਾ ਹੈਗਾ, ਖਾਸ ਕਰਕੇ ਜੇਕਰ ਤੁਸੀਂ ਟੂਰਿਸਟ Visitor Visa ਲਗਾਉਣਾ ਹੈਗਾ। ਹੁਣ ਕਈ ਏਜੰਟ ਸਪਾਂਸਰਸ਼ਿਪ ਦੇ ਨਾਮ ਦੇ ਉੱਤੇ ਮੋਟੀ ਉਗਰਾਹੀ ਕਰ ਲੈਂਦੇ ਨੇ। ਧਿਆਨ ਰੱਖਿਓ, ਕੋਈ ਲੱਖ ਖਾਣ ਵਾਸਤੇ ਕੈਨੇਡਾ ਦਾ ਕੋਈ ਵੀ ਬੰਦਾ ਤੁਹਾਨੂੰ ਸਪਾਂਸਰ ਕਰ ਨਹੀਂ ਬੈਠਾ ਹੁੰਦਾ, ਕੋਈ ਵੀ ਬੰਦਾ ਹੁਣ, ਕਿਉਂਕਿ ਸਪਾਂਸਰਸ਼ਿਪ ਨੂੰ ਲੈ ਕੇ ਵੀ ਕਈ ਰੂਲ ਕੰਡੀਸ਼ਨ ਬਦਲ ਰਹੇ ਨੇ ਕੈਨੇਡਾ ਦੇ ਵਿੱਚ। ਧਿਆਨ ਰੱਖਿਓ, ਕੋਈ ਤੁਹਾਨੂੰ ਸਪਾਂਸਰ ਛੇਤੀ ਨਹੀਂ ਕਰੇਗਾ ਤੀਜਾ ਬੰਦਾ। ਜੇਕਰ ਤੁਹਾਨੂੰ ਕੋਈ ਸਪਾਂਸਰ ਦਿਲਾਉਣ ਦੀ ਕੋਸ਼ਿਸ਼ ਕਰ ਰਿਹਾ, ਤੁਹਾਨੂੰ ਪ੍ਰੋਪਰ ਵੈਰੀਫਾਈ ਕਰ ਲਿਓ, ਕਿਉਂਕਿ ਇੱਕ ਦੂਜੇ ਦੀ ਐਡਿਟ ਕਰਕੇ ਬੈਂਕ ਸਟੇਟਮੈਂਟ ਕਈ ਵਾਰੀ ਏਜੰਟ ਠੋਕੀ ਜਾਂਦੇ ਰਹਿੰਦੇ ਨੇ, ਤੁਹਾਨੂੰ ਪਤਾ ਵੀ ਨਹੀਂ ਲੱਗਦਾ। ਸੋ ਉੱਥੇ ਬੜਾ ਕੇਅਰਫੁਲੀ ਤੁਸੀਂ ਦੇਖਣਾ ਹੈਗਾ ਸਾਰੀਆਂ ਚੀਜ਼ਾਂ ਨੂੰ। ਇਹ ਆ ਗਿਆ ਟੂਰਿਸਟ ਤੇ Visitor Visa ਦਾ ਕੇਸ। ਹੁਣ ਆਪਾਂ ਆ ਜਾਂਦੇ ਆ ਕਿ Study Visa ਦੇ ਜਿਹੜੇ ਸਤੰਬਰ ਇਨਟੇਕ ਵਾਲੇ ਬੱਚੇ ਨੇ ਉਹਨਾਂ ਵਾਸਤੇ ਬਹੁਤ ਕੁਐਸਚਨ ਨੇ, ਮੈਨੂੰ ਕਮੈਂਟ ਵੀ ਆਏ ਸੀਗੇ ਕਿ ਭਈ ਸਤੰਬਰ ਇਨਟੇਕ ਨੂੰ ਲੈ ਕੇ ਤੁਸੀਂ ਵੀਡੀਓ ਬਣਾਓ, ਕਿਉਂਕਿ ਅਸੀਂ ਸਤੰਬਰ ਇਨਟੇਕ ਲਈ ਫਾਈਲ ਲਗਾਈ ਸੀ ਪਰ ਸਾਡਾ Visa ਨਹੀਂ ਆਇਆ ਹਾਲੇ ਤੱਕ। ਜੇਕਰ ਤੁਸੀਂ ਸਤੰਬਰ ਇਨਟੇਕ ਲਈ ਫਾਈਲ ਲਗਾਈ ਸੀ, ਤੁਹਾਡਾ Visa ਨਹੀਂ ਆਇਆ, ਨਾਰਮਲ ਜਿਹੀ ਗੱਲ ਆ, ਤੁਸੀਂ ਡੈਫਰ ਕਰ ਲਿਆ ਹੋਣਾ। ਸੋ ਜਿਹੜਾ ਨਵਾਂ ਐਲਓਏ ਹੈ, ਅਪਡੇਟਡ ਐਲਓਏ ਆ, ਉਹ ਜ਼ਰੂਰ ਅਪਡੇਟ ਕਰ ਦਿਓ। ਇਹ ਨਾ ਹੋਵੇ ਕਿ ਤੁਸੀਂ ਵੇਟ ਕਰਦੇ ਰਹਿ ਜਾਓ, ਕੋਈ ਗਾਂਹ ਅੱਗੇ ਦਾ ਪ੍ਰੋਸੈਸ ਕਰੋ ਹੀ ਨਾ। ਕਈ ਵਾਰ ਏਜੰਟ ਕਹਿੰਦਾ ਨਹੀਂ ਕੋਈ ਗੱਲ ਨਹੀਂ, ਬੈਠੇ ਰਹੋ ਤੁਸੀਂ। ਨਹੀਂ, ਤੁਸੀਂ ਨਾਲ ਦੀ ਨਾਲ ਹੀ ਜਿਹੜਾ ਵੀ ਅਪਡੇਟਡ ਡਾਕੂਮੈਂਟ ਆ ਤੁਰੰਤ ਐਮਬੈਸੀ ਕੋਲ ਪਹੁੰਚਾਓ ਕਿ ਭਈ ਆਹ ਅਪਡੇਟਡ ਡਾਕੂਮੈਂਟ ਹੈ। ਜਿਹਦਾ ਕਿਸੇ ਦਾ ਵੀ ਸਟੱਡੀ ਪਰਮਿਟ ਲੱਗਾ ਹੋਇਆ, ਉਹਦੇ ਵਿੱਚ ਕੋਈ ਵੀ ਡਾਕੂਮੈਂਟ ਐਕਸਪਾਇਰ ਹੋ ਰਿਹਾ, ਉਹਨੂੰ ਅਪਡੇਟ ਜ਼ਰੂਰ ਕਰਿਓ, ਭਾਵੇਂ ਉਹ ਤੁਹਾਡੀ ਸਟੱਡੀ ਨਾਲ ਜੁੜਿਆ ਹੋਇਆ ਡਾਕੂਮੈਂਟ ਹੋਵੇ, I T R ਨਾਲ ਜੁੜਿਆ ਹੋਇਆ ਡਾਕੂਮੈਂਟਸ ਹੋਵੇ, ਫੰਡਸ ਵਗੈਰਾ ਨਾਲ ਜੁੜਿਆ ਡਾਕੂਮੈਂਟਸ ਹੋਵੇ, ਤੁਹਾਡੇ ਐਲਓਆਈ ਤੋਂ ਲੈ ਕੇ ਤੁਹਾਡੇ ਕਾਲਜ ਸਕੂਲ ਦਾ ਕੋਈ ਵੀ ਡਾਕੂਮੈਂਟ ਹੋਵੇ, ਉਹਨੂੰ ਤੁਸੀਂ ਅਪਡੇਟ ਜਾਂ ਉਹਦੀ ਜਾਣਕਾਰੀ ਦੇਣਾ ਬਹੁਤ ਜ਼ਰੂਰੀ ਹੈ। ਸੇਮ ਇਦਾਂ ਹੀ ਹੈ ਵਿਜ਼ਟਰ ਟੂਰਿਸਟ ਦੇ ਕੇਸ ਦੇ ਵਿੱਚ, ਟੂਰ ਪਲਾਨ ਐਕਸਪਾਇਰ ਹੋ ਗਿਆ, ਉਹਨੂੰ ਅਪਡੇਟ ਕਰੋ। ਪੁਰਾਣੀ ਫਾਈਲ ਲੱਗੀ, ਹਾਲੇ ਤੱਕ ਡਿਸੀਜਨ ਨਹੀਂ ਬਣਿਆ, ਆਈਟੀਆਰ ਨਵਾਂ ਭਰਿਆ, ਉਹਨੂੰ ਅਪਡੇਟ ਕਰੋ। ਵਰਕ ਪਰਮਿਟ ਦੇ ਕੇਸ ਦੇ ਵਿੱਚ ਆਈਟੀਆਰ ਨਵਾਂ ਭਰਿਆ, ਉਹਨੂੰ ਅਪਡੇਟ ਕਰੋ। ਸੈਲਰੀ ਸਲਿੱਪਸ ਜਿਹੜੀਆਂ ਨੇ, ਜੇਕਰ ਸਾਲ ਤੋਂ ਵੱਧ ਟਾਈਮ ਹੋ ਗਿਆ, ਤੁਸੀਂ ਅਪਡੇਟ ਜ਼ਰੂਰ ਕਰ ਦਿਆ ਕਰੋ। ਇਹ ਬਹੁਤ ਇੰਪੋਰਟੈਂਟ ਹੈ ਜੇਕਰ ਲੰਮੇ ਸਮੇਂ ਤੋਂ ਇੰਤਜ਼ਾਰ ਕਰ ਰਹੇ ਹੋ ਆਪਣੇ ਰਿਜ਼ਲਟ ਦਾ। ਹੁਣ ਸਤੰਬਰ ਇਨਟੇਕ ਵਾਲੇ ਇੱਕ ਗੱਲ ਹੋਰ ਕਹਿੰਦੇ ਜੀ, Visa ਨਹੀਂ ਆਇਆ, ਕਦੋਂ ਆਏਗਾ? ਜੇਕਰ ਤੁਹਾਡੀ ਫਾਈਲ ਬੈਕਲੌਗ ਦੇ ਵਿੱਚ ਚਲੀ ਜਾਂਦੀ ਹੈ, ਜਿਹੜਾ ਨਾਰਮਲ ਪ੍ਰੋਸੈਸਿੰਗ ਟਾਈਮ ਹੈ canada.ca ਦੇ ਹਿਸਾਬ ਦੇ ਨਾਲ, ਉਸ ਪ੍ਰੋਸੈਸਿੰਗ ਟਾਈਮ ਤੋਂ ਜ਼ਿਆਦਾ ਦੇਰ ਹੋ ਜਾਂਦੀ ਹੈ, ਤਾਂ ਤੁਸੀਂ ਸਿੰਪਲ ਜੀ ਗੱਲ ਹੈ, ਵੈਬ ਫਾਰਮ ਰੇਜ਼ ਕਰਨਾ ਸ਼ੁਰੂ ਕਰੋ। ਪੰਦਰਾਂ ਪੰਦਰਾਂ ਦਿਨ ਦੇ ਫਰਕ ਤੇ ਵੈਬ ਫਾਰਮ ਰੇਜ਼ ਕਰੋ। ਇਹਦਾ ਕੋਈ ਵੀ ਨੈਗੇਟਿਵ ਇੰਪੈਕਟ ਨਹੀਂ ਹੁੰਦਾ, ਕਿਉਂਕਿ ਕਮਿਊਨੀਕੇਸ਼ਨ ਦਾ ਇੱਕ ਹੀ ਜ਼ਰੀਆ ਐਮਬੈਸੀ ਦੇ ਨਾਲ, ਉਹ ਹੈ ਵੈਬ ਫਾਰਮ। ਸੋ ਇਹਦਾ ਕੋਈ ਨੈਗੇਟਿਵ ਇੰਪੈਕਟ ਨਹੀਂ ਹੈਗਾ। ਤੁਸੀਂ ਵੈਬ ਫਾਰਮ ਰੇਜ਼ ਕਰੋ ਤੇ ਆਪਣੀ ਫਾਈਲ ਜਿਹੜੀ ਹੈ ਉਹਨੂੰ ਕਢਾਓ। ਹੁਣ ਇੱਕ ਚੀਜ਼ ਹੋਰ ਹੈ, ਸਟੂਡੈਂਟ Visa ਦਾ ਸਕਸੈਸ ਰੇਟ ਕੀ ਚੱਲ ਰਿਹਾ ਹੈ ਇਸ ਨੂੰ ਲੈ ਕੇ, ਤੇ ਦੂਜੀ ਗੱਲ ਫੀ ਇੰਕਰੀਮੈਂਟ ਨੂੰ ਲੈ ਕੇ। ਪਹਿਲਾਂ ਸਕਸੈਸ ਰੇਟ ਦੀ ਗੱਲ ਕਰ ਲੈਂਦੇ ਆ। ਬਹੁਤ ਡਾਊਨ ਹੋਇਆ ਤੇ ਖਾਸ ਕਰਕੇ ਜਦੋਂ ਹੁਣ Non S D S ਜਾਂ ਸਿਰਫ ਇੱਕ ਜਨਰਲ ਸਟੱਡੀ ਪਰਮਿਟ ਹੀ ਰਹਿ ਗਿਆ, S D S ਰਹਿ ਨਹੀਂ ਗਿਆ, ਉਸ ਕੰਡੀਸ਼ਨ ਦੇ ਵਿੱਚ ਜਦੋਂ ਤੁਹਾਨੂੰ ਤੋਂ ਏਜੰਟ ਕਹਿੰਦਾ ਜੀ ਪੈਂਹਠ ਹਜ਼ਾਰ ਚ ਆ ਜਾਓ, ਪਚਵੰਜਾ ਹਜ਼ਾਰ ਚ ਆ ਜਾਓ, ਐਦਾਂ ਆ ਜਾਓ, ਉੱਦਾਂ ਆ ਜਾਓ, ਤਾਂ ਉਸ ਕੰਡੀਸ਼ਨ ਦੇ ਵਿੱਚ ਕੀ ਹੁੰਦਾ ਕਿ ਤੁਹਾਡੇ ਕਦੇ ਜੀ ਆਈ ਸੀ ਨਹੀਂ ਜਮ੍ਹਾਂ ਹੁੰਦੀ, ਕਦੇ ਤੁਹਾਡੀ ਫੀਸ ਪੂਰੀ ਨਹੀਂ ਜਮ੍ਹਾਂ ਹੁੰਦੀ, ਕਦੇ ਤੁਹਾਡੇ ਫੰਡ ਘੱਟ ਦਿਖਾਏ ਹੁੰਦੇ। ਮੋਸਟ ਆਫ ਰਿਜੈਕਸ਼ਨ ਦਾ ਕਾਰਨ ਜਿਹੜਾ ਉਹ ਫੰਡ ਐਸੈਟਸ ਤੁਹਾਡੇ ਜਿਹੜੇ ਆ ਉਹ ਬੇਸ ਬਣ ਰਹੇ ਨੇ, ਤੁਹਾਡੀ ਫਾਈਨੈਂਸ਼ੀਅਲ ਸਿਚੁਏਸ਼ਨ ਬੇਸ ਬਣ ਰਹੀ ਹੈ। ਸੋ ਉਹਨੂੰ ਮਜ਼ਬੂਤ ਰੱਖਣਾ। ਉਸ ਤੋਂ ਬਾਅਦ ਵੇ ਆਫ ਪ੍ਰੈਜੈਂਟੇਸ਼ਨ ਤੁਹਾਡਾ ਬਹੁਤ ਜ਼ਰੂਰੀ ਹੈ। ਤੁਹਾਡੀ ਐਸਓਪੀ, ਕਵਰ ਲੈਟਰ ਅੱਵਲ ਦਰਜੇ ਦਾ ਹੋਣਾ ਚਾਹੀਦਾ, ਤੁਸੀਂ ਕਿਸੇ ਵੀ ਕੈਟਾਗਰੀ ਦੇ ਲਈ ਕੈਨੇਡਾ ਫਾਈਲ ਲਗਾ ਰਹੇ ਹੋ ਤਾਂ। ਵੀਡੀਓ ਲੰਮੀ ਹੋ ਜਾਣੀ ਹੈ, ਇੱਕ ਛੋਟਾ ਜਿਹਾ ਪੁਆਇੰਟ ਰਹਿ ਗਿਆ ਕਿ ਤੁਹਾਡੀ ਫੀ ਇੰਕਰੀਮੈਂਟ ਨੂੰ ਲੈ ਕੇ ਹਾਲੇ ਕੋਈ ਅਪਡੇਟ ਨਹੀਂ ਆਇਆ। ਇੱਕ ਦਸੰਬਰ ਤੋਂ ਜਿਹੜੀ ਫੀ ਹੈ ਉਹ ਵਧਣੀ ਸੀਗੀ, ਪਰ ਹਾਲੇ ਤੱਕ ਉੱਤੇ ਕੋਈ ਅਪਡੇਟ ਨਹੀਂ ਆਇਆ, ਨਾ ਕੋਈ ਲਿਸਟ ਅਪਡੇਟ ਹੋਈ ਹੈ canada.ca ਤੇ, ਨਾ ਹੀ ਕੋਈ ਅਫੀਸ਼ੀਅਲ ਅਪਡੇਟ ਹੈ, ਤੇ ਇਸ ਤਰ੍ਹਾਂ ਹਵਾ ਵਿੱਚ ਤੀਰ ਮਾਰਨਾ ਗਲਤ ਹੈ। ਹਾਲੇ ਤੇ ਕੋਈ ਅਪਡੇਟ ਨਹੀਂ ਆਇਆ। ਜਿਵੇਂ ਆਏਗਾ, ਸਭ ਤੋਂ ਪਹਿਲਾਂ ਮੈਂ ਵੀਡੀਓ ਜ਼ਰੂਰ ਰਿਕਾਰਡ ਕਰਾਂਗਾ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਸ਼ੇਅਰ ਕਰਿਆ ਕਰੋ ਯਾਰ, ਇਹ ਤੁਹਾਡਾ ਚੈਨਲ ਹੈ, ਤੁਹਾਡੀ ਗੱਲ ਕਰਦੇ ਹਾਂ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। ਕੇਸ ਨੂੰ ਐਸਓਪੀ ਹੈਲਪ ਚਾਹੁੰਦੇ ਹੋ, ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।